ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਉਮੀਦ ਹੈ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ।
ਉਮੀਦ ਹੈ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ।
ਵਿਰਸਾ ਪੰਜਾਬ ਦਾ ਚੈਨਲ ਉੱਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ।
ਵਿਰਸਾ ਪੰਜਾਬ ਦਾ ਚੈਨਲ ਉੱਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ।
ਜੇਕਰ ਤੁਹਾਨੂੰ ਇਸ ਚੈਨਲ ਉੱਤੇ ਪੰਜਾਬ ਦੇ ਵਿਰਸੇ ਸੰਬੰਧੀ ਪਾਈਆਂ ਜਾਂਦੀਆਂ ਵੀਡੀਓ ਚੰਗੀਆਂ ਲੱਗਦੀਆਂ ਨੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।
ਜੇਕਰ ਤੁਹਾਨੂੰ ਇਸ ਚੈਨਲ ਉੱਤੇ ਪੰਜਾਬ ਦੇ ਵਿਰਸੇ ਸੰਬੰਧੀ ਪਾਈਆਂ ਜਾਂਦੀਆਂ ਵੀਡੀਓ ਚੰਗੀਆਂ ਲੱਗਦੀਆਂ ਨੇ, ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।
ਅੱਜ ਆਪਾਂ ਸਰਦਾਰ ਮਲਕੀਅਤ ਸਿੰਘ ਸੈਣੀ ਦੀ ਪੁਸਤਕ ਪੰਜਾਬ ਦੇ ਅਲੋਪ ਹੋ ਰਹੇ ਪੰਛੀ ਸਿਰਲੇਖ ਅਧੀਨ ਛੋਟੀ ਬਹਿਰੀ ਬਾਰੇ ਗੱਲ ਕਰਾਂਗੇ।
ਅੱਜ ਆਪਾਂ ਸਰਦਾਰ ਮਲਕੀਅਤ ਸਿੰਘ ਸੈਣੀ ਦੀ ਪੁਸਤਕ ਪੰਜਾਬ ਦੇ ਅਲੋਪ ਹੋ ਰਹੇ ਪੰਛੀ ਸਿਰਲੇਖ ਅਧੀਨ ਛੋਟੀ ਬਹਿਰੀ ਬਾਰੇ ਗੱਲ ਕਰਾਂਗੇ।
ਹਿਮਾਲਿਆ ਦੀ ਗੋਦ ਵਿੱਚ ਜੰਮਣ ਤੇ ਵਧਣ ਫੁੱਲਣ ਤੋਂ ਬਾਅਦ ਛੋਟੀ ਬਹਿਰੀ ਪੰਜਾਬ ਵਿੱਚ ਤਾਂ ਮਹਿਜ਼ ਸਰਦੀਆਂ ਦੀ ਧੁੱਪ ਦਾ ਨਿੱਘ ਮਾਣਨ ਲਈ ਕਦੇ-ਕਦਾਈਂ ਗੇੜਾ ਮਾਰਦੀ ਹੈ।
ਹਿਮਾਲਿਆ ਦੀ ਗੋਦ ਵਿੱਚ ਜੰਮਣ ਤੇ ਵਧਣ ਫੁੱਲਣ ਤੋਂ ਬਾਅਦ ਛੋਟੀ ਬਹਿਰੀ ਪੰਜਾਬ ਵਿੱਚ ਤਾਂ ਮਹਿਜ਼ ਸਰਦੀਆਂ ਦੀ ਧੁੱਪ ਦਾ ਨਿੱਘ ਮਾਣਨ ਲਈ ਕਦੇ ਕਦਾਈਂ ਗੇੜਾ ਮਾਰਦੀ ਹੈ।
ਪ੍ਰਾਹੁਣਿਆਂ ਵਰਗਾ ਗੇੜਾ।
ਪ੍ਰਾਹੁਣਿਆਂ ਵਰਗਾ ਗੇੜਾ।
ਚਲੋ ਪ੍ਰਾਹੁਣਿਆਂ ਵਾਂਗ ਹੀ ਸਹੀ, ਪੰਜਾਬ ਨੇ ਹਮੇਸ਼ਾ ਹੀ ਇਸ ਨੂੰ ਜੀ ਆਇਆਂ ਆਖਿਆ ਹੈ।
ਚਲੋ ਪ੍ਰਾਹੁਣਿਆਂ ਵਾਂਗ ਹੀ ਸਹੀ, ਪੰਜਾਬ ਨੇ ਹਮੇਸ਼ਾ ਹੀ ਇਸ ਨੂੰ ਜੀ ਆਇਆਂ ਆਖਿਆ ਹੈ।
ਕੱਦ-ਕਾਠ ਵਿੱਚ 30 ਤੋਂ 36 ਸੈਂਟੀਮੀਟਰ ਲਗਭਗ ਲਾਲ ਸ਼ਿਕਰੇ ਜਿੰਨੀ ਹੋਵੇਗੀ, ਪਰ ਚੁਸਤੀ, ਫੁਰਤੀ, ਦਲੇਰੀ ਅਤੇ ਬਹਾਦਰੀ ਵਿੱਚ ਉਸ ਨਾਲੋਂ ਵੀ ਚਾਰ ਰੱਤੀਆਂ ਜ਼ਿਆਦਾ ਹੈ।
ਕੱਦ ਕਾਠ ਵਿੱਚ 30 ਤੋਂ 36 ਸੈਂਟੀਮੀਟਰ ਲਗਭਗ ਲਾਲ ਸ਼ਿਕਰੇ ਜਿੰਨੀ ਹੋਵੇਗੀ, ਪਰ ਚੁਸਤੀ, ਫੁਰਤੀ, ਦਲੇਰੀ ਅਤੇ ਬਹਾਦਰੀ ਵਿੱਚ ਉਸ ਨਾਲੋਂ ਵੀ ਚਾਰ ਰੱਤੀਆਂ ਜ਼ਿਆਦਾ ਹੈ।
ਬੈਠਣ ਉਪਰੰਤ ਇਸ ਦੇ ਖੰਭ ਦਰਮਿਆਨੀ ਲੰਬਾਈ ਦੀ ਪੂੰਛ ਨੂੰ ਲਗਭਗ ਪੂਰੀ ਤਰ੍ਹਾਂ ਢੱਕ ਲੈਂਦੇ ਹਨ।
ਬੈਠਣ ਉਪਰੰਤ ਇਸ ਦੇ ਖੰਭ ਦਰਮਿਆਨੀ ਲੰਬਾਈ ਦੀ ਪੂੰਛ ਨੂੰ ਲਗਭਗ ਪੂਰੀ ਤਰ੍ਹਾਂ ਢੱਕ ਲੈਂਦੇ ਹਨ।
ਆਰਾਮ ਦੇ ਪਲਾਂ ਦੌਰਾਨ ਚਾਹੇ ਕੁਝ ਸੁਸਤ ਨਜ਼ਰ ਆਏ, ਪਰ ਸ਼ਿਕਾਰ ਕਰਨ ਸਮੇਂ ਇਸ ਵਿੱਚ ਬਿਜਲੀ ਜਿਹੀ ਤੇਜ਼ੀ ਆ ਜਾਂਦੀ ਹੈ।
ਆਰਾਮ ਦੇ ਪਲਾਂ ਦੌਰਾਨ ਚਾਹੇ ਕੁਝ ਸੁਸਤ ਨਜ਼ਰ ਆਏ, ਪਰ ਸ਼ਿਕਾਰ ਕਰਨ ਸਮੇਂ ਇਸ ਵਿੱਚ ਬਿਜਲੀ ਜਿਹੀ ਤੇਜ਼ੀ ਆ ਜਾਂਦੀ ਹੈ।
ਸ਼ਿਕਾਰ ਦੌਰਾਨ ਇਸ ਦੀ ਉਡਾਣ ਕਾਫ਼ੀ ਤੇਜ਼, ਤਾਕਤਵਰ ਅਤੇ ਸੋਹਲੀ ਹੋ ਨਿੱਬੜਦੀ ਹੈ।
ਸ਼ਿਕਾਰ ਦੌਰਾਨ ਇਸ ਦੀ ਉਡਾਣ ਕਾਫ਼ੀ ਤੇਜ਼, ਤਾਕਤਵਰ ਅਤੇ ਸੋਹਲੀ ਹੋ ਨਿੱਬੜਦੀ ਹੈ।
ਫਲਸਰੂਪ ਜਿਸ ਦੇ ਸ਼ਾਇਦ ਹੀ ਕੋਈ ਸ਼ਿਕਾਰ ਭਾਵੇਂ ਬਚ ਕੇ ਨਿਕਲ ਜਾਵੇ।
ਫਲਸਰੂਪ ਜਿਸ ਦੇ ਸ਼ਾਇਦ ਹੀ ਕੋਈ ਸ਼ਿਕਾਰ ਭਾਵੇਂ ਬਚ ਕੇ ਨਿਕਲ ਜਾਵੇ।
ਰੰਗ ਰੂਪ ਵਿੱਚ ਇਹ ਆਪਣੇ ਕੁਣਬੇ ਦੇ ਬਾਕੀ ਪਰਿੰਦਿਆਂ ਨਾਲੋਂ ਕਾਫ਼ੀ ਅੱਡਰੀ ਹੈ, ਜਿਸ ਕਰਕੇ ਇਸ ਦੀ ਪਹਿਚਾਣ ਕਰਨੀ ਜ਼ਰਾ ਜਿੰਨੀ ਵੀ ਮੁਸ਼ਕਲ ਨਹੀਂ।
ਰੰਗ ਰੂਪ ਵਿੱਚ ਇਹ ਆਪਣੇ ਕੁਣਬੇ ਦੇ ਬਾਕੀ ਪਰਿੰਦਿਆਂ ਨਾਲੋਂ ਕਾਫ਼ੀ ਅੱਡਰੀ ਹੈ, ਜਿਸ ਕਰਕੇ ਇਸ ਦੀ ਪਹਿਚਾਣ ਕਰਨੀ ਜ਼ਰਾ ਜਿੰਨੀ ਵੀ ਮੁਸ਼ਕਲ ਨਹੀਂ।
ਪ੍ਰੌੜ੍ਹ ਅਵਸਥਾ ਵਿੱਚ ਇਸ ਦਾ ਸਿਰ, ਗਿੱਚੀ, ਮੁੱਛਾਂ-ਨੁਮਾ ਧਾਰੀਆਂ ਅਤੇ ਖੰਭਾਂ ਦਾ ਬਾਹਰੀ ਅੱਧਾ ਹਿੱਸਾ ਗੂੜ੍ਹਾ ਸਰਮਈ ਹੁੰਦਾ ਹੈ, ਜਦੋਂ ਕਿ ਖੰਭਾਂ ਦਾ ਮੁੱਢਲਾ ਅੱਧ ਅਤੇ ਪੂੰਛ ਦੀ ਉੱਪਰਲੀ ਸਤ੍ਹਾ ਧੂੰਏਂ ਤੋਂ ਸਵਾਹ ਰੰਗ ਦੀ ਭਾਅ ਮਾਰਦੀ ਹੈ।
ਪ੍ਰੌੜ੍ਹ ਅਵਸਥਾ ਵਿੱਚ ਇਸ ਦਾ ਸਿਰ, ਗਿੱਚੀ, ਮੁੱਛਾਂ-ਨੁਮਾ ਧਾਰੀਆਂ ਅਤੇ ਖੰਭਾਂ ਦਾ ਬਾਹਰੀ ਅੱਧਾ ਹਿੱਸਾ ਗੂੜ੍ਹਾ ਸਰਮਈ ਹੁੰਦਾ ਹੈ, ਜਦੋਂ ਕਿ ਖੰਭਾਂ ਦਾ ਮੁੱਢਲਾ ਅੱਧ ਅਤੇ ਪੂੰਛ ਦੀ ਉੱਪਰਲੀ ਸਤ੍ਹਾ ਧੂੰਏਂ ਤੋਂ ਸਵਾਹ ਰੰਗ ਦੀ ਭਾਅ ਮਾਰਦੀ ਹੈ।
ਗੱਲ੍ਹਾਂ ਅਤੇ ਗਲਾ ਦੁੱਧ ਚਿੱਟਾ, ਪਰ ਹੇਠਲੇ ਪਾਸਿਓਂ ਬਾਕੀ ਸਾਰਾ ਬਦਨ ਮੋਤੀਏ ਰੰਗਾ ਹੁੰਦਾ ਹੈ, ਜਿਸ ਉੱਪਰ ਬੇਸ਼ੁਮਾਰ ਕਾਲੇ ਟਿਮਕਣੇ ਇਸ ਕਦਰ ਬੀੜੇ ਅਤੇ ਤਰਤੀਬੇ ਹੋਏ ਹੁੰਦੇ ਹਨ ਕਿ ਉਹ ਆਪਸ ਵਿੱਚ ਮਿਲ ਕੇ ਸੰਘਣੀਆਂ ਧਾਰੀਆਂ ਨੂੰ ਜਨਮ ਦਿੰਦੇ ਜਾਪਦੇ ਹਨ।
ਗੱਲ੍ਹਾਂ ਅਤੇ ਗਲਾ ਦੁੱਧ ਚਿੱਟਾ, ਪਰ ਹੇਠਲੇ ਪਾਸਿਓਂ ਬਾਕੀ ਸਾਰਾ ਬਦਨ ਮੋਤੀਏ ਰੰਗਾ ਹੁੰਦਾ ਹੈ, ਜਿਸ ਉੱਪਰ ਬੇਸ਼ੁਮਾਰ ਕਾਲੇ ਟਿਮਕਣੇ ਇਸ ਕਦਰ ਬੀੜੇ ਅਤੇ ਤਰਤੀਬੇ ਹੋਏ ਹੁੰਦੇ ਹਨ ਕਿ ਉਹ ਆਪਸ ਵਿੱਚ ਮਿਲ ਕੇ ਸੰਘਣੀਆਂ ਧਾਰੀਆਂ ਨੂੰ ਜਨਮ ਦਿੰਦੇ ਜਾਪਦੇ ਹਨ।
ਪੱਟਾਂ ਅਤੇ ਪੂੰਛ ਦਾ ਮੁੱਢ ਵੱਲ ਦਾ ਅੱਧ ਗੇਰੂਏ ਅਤੇ ਲਾਲ ਰੰਗ ਦੀ ਰਲਵੀਂ ਭਾਅ ਮਾਰਦਾ ਹੈ।
ਪੱਟਾਂ ਅਤੇ ਪੂੰਛ ਦਾ ਮੁੱਢ ਵੱਲ ਦਾ ਅੱਧ ਗੇਰੂਏ ਅਤੇ ਲਾਲ ਰੰਗ ਦੀ ਰਲਵੀਂ ਭਾਅ ਮਾਰਦਾ ਹੈ।
ਪੰਜਿਆਂ ਤੱਕ ਸਾਰੀਆਂ ਲੱਤਾਂ ਇਸ ਕਦਰ ਖੰਭਾਂ ਨਾਲ ਢੱਕੀਆਂ ਹੁੰਦੀਆਂ ਹਨ, ਜਿਵੇਂ ਕਿਸੇ ਨੇ ਖੁੱਲ੍ਹੇ ਪੌਂਚਿਆਂ ਵਾਲਾ ਪਜਾਮਾ ਪਾਇਆ ਹੋਵੇ।
ਪੰਜਿਆਂ ਤੱਕ ਸਾਰੀਆਂ ਲੱਤਾਂ ਇਸ ਕਦਰ ਖੰਭਾਂ ਨਾਲ ਢੱਕੀਆਂ ਹੁੰਦੀਆਂ ਹਨ, ਜਿਵੇਂ ਕਿਸੇ ਨੇ ਖੁੱਲ੍ਹੇ ਪੌਂਚਿਆਂ ਵਾਲਾ ਪਜਾਮਾ ਪਾਇਆ ਹੋਵੇ।
ਜਵਾਨੀ ਦੌਰਾਨ ਸਾਰੇ ਦੇ ਸਾਰੇ ਖੰਭ ਧੂੰਏਂ ਰੰਗੇ ਹੁੰਦੇ ਹਨ ਤੇ ਲਾਲ ਜਾਂ ਗੇਰੂਏ ਰੰਗ ਦੀ ਜਗ੍ਹਾ ਬਦਾਮੀ ਰੰਗ ਹੁੰਦਾ ਹੈ।
ਜਵਾਨੀ ਦੌਰਾਨ ਸਾਰੇ ਦੇ ਸਾਰੇ ਖੰਭ ਧੂੰਏਂ ਰੰਗੇ ਹੁੰਦੇ ਹਨ ਤੇ ਲਾਲ ਜਾਂ ਗੇਰੂਏ ਰੰਗ ਦੀ ਜਗ੍ਹਾ ਬਦਾਮੀ ਰੰਗ ਹੁੰਦਾ ਹੈ।
ਇਸ ਦਾ ਨਰ, ਜਿਸ ਨੂੰ ਬਹਿਰੀ ਬੱਚਾ ਵੀ ਆਖਦੇ ਹਨ, ਮਾਦਾ ਨਾਲੋਂ ਕਾਫ਼ੀ ਛੋਟਾ ਹੁੰਦਾ ਹੈ।
ਇਸ ਦਾ ਨਰ, ਜਿਸ ਨੂੰ ਬਹਿਰੀ ਬੱਚਾ ਵੀ ਆਖਦੇ ਹਨ, ਮਾਦਾ ਨਾਲੋਂ ਕਾਫ਼ੀ ਛੋਟਾ।
ਹੁੰਦਾ ਹੈ।
ਪ੍ਰਜਨਨ ਰੁੱਤ ਨਰ ਅਤੇ ਮਾਦਾ ਦੋਨੇ ਹੀ ਆਲ੍ਹਣੇ ਦੇ ਨਜ਼ਦੀਕ ਬੈਠੇ ਕਿਊ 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 ਜਾਂ ਕੀ ਕੀ ਜਿਹੀਆਂ ਕਾਫ਼ੀ ਚੀਖਵੀਆਂ ਆਵਾਜ਼ਾਂ ਕੱਢਦੇ ਹਨ।
ਪ੍ਰਜਨਨ ਰੁੱਤ ਨਰ ਅਤੇ ਮਾਦਾ ਦੋਨੇ ਹੀ ਆਲ੍ਹਣੇ ਦੇ ਨਜ਼ਦੀਕ ਬੈਠੇ ਕਿਊ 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 ਜਾਂ ਕੀ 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 ਜਿਹੀਆਂ ਕਾਫ਼ੀ ਚੀਖਵੀਆਂ ਆਵਾਜ਼ਾਂ ਕੱਢਦੇ ਹਨ।
ਨਿੱਡਰ ਅਤੇ ਬੇਖ਼ੌਫ਼ ਹੋਣ ਕਰਕੇ ਜ਼ਿਆਦਾਤਰ ਇਕੱਲੇ-ਇਕੱਲੇ ਹੀ ਰਹਿੰਦੇ ਹਨ, ਪਰ ਕਦੀ-ਕਦੀ ਕਈ-ਕਈ ਜਣੇ ਰਲ ਕੇ ਵੀ ਸ਼ਿਕਾਰ ਕਰਦੇ ਹਨ।
ਨਿੱਡਰ ਅਤੇ ਬੇਖ਼ੌਫ਼ ਹੋਣ ਕਰਕੇ ਜ਼ਿਆਦਾਤਰ ਇਕੱਲੇ-ਇਕੱਲੇ ਹੀ ਰਹਿੰਦੇ ਹਨ, ਪਰ ਕਦੀ-ਕਦੀ ਕਈ-ਕਈ ਜਣੇ ਰਲ ਕੇ ਵੀ ਸ਼ਿਕਾਰ ਕਰਦੇ ਹਨ।
ਜ਼ਿਆਦਾਤਰ ਸੂਰਜ ਛਿਪਣ ਤੋਂ ਬਾਅਦ ਸ਼ਾਮ ਦੇ ਘੁਸਮੁਸੇ ਦੌਰਾਨ, ਜਦੋਂ ਚਮ-ਚੜੇਕਾਂ ਅਸਮਾਨ ਵਿੱਚ ਉੱਡਣ ਲੱਗ ਪੈਂਦੀਆਂ ਹਨ, ਤਾਂ ਇਸ ਦੇ ਸ਼ਿਕਾਰ ਦਾ ਸਮਾਂ ਸ਼ੁਰੂ ਹੋ ਜਾਂਦਾ ਹੈ।
ਜ਼ਿਆਦਾਤਰ ਸੂਰਜ ਛਿਪਣ ਤੋਂ ਬਾਅਦ ਸ਼ਾਮ ਦੇ ਘੁਸਮੁਸੇ ਦੌਰਾਨ, ਜਦੋਂ ਚਮ-ਚੜੇਕਾਂ ਅਸਮਾਨ ਵਿੱਚ ਉੱਡਣ ਲੱਗ ਪੈਂਦੀਆਂ ਹਨ, ਤਾਂ ਇਸ ਦੇ ਸ਼ਿਕਾਰ ਦਾ ਸਮਾਂ ਸ਼ੁਰੂ ਹੋ ਜਾਂਦਾ ਹੈ।
ਸ਼ਿਕਾਰ ਦਾ ਪਿੱਛਾ ਕਰਦੇ ਸਮੇਂ ਕਲਾਬਾਜ਼ੀਆਂ ਪਾਉਣੀਆਂ, ਤਿੱਖੇ-ਤਿੱਖੇ ਮੋੜ ਕੱਟਣੇ ਤੇ ਅਖ਼ੀਰ ਉਸ ਨੂੰ ਮਜ਼ਬੂਤ ਪੰਜਿਆਂ ਨਾਲ ਦਬੋਚ ਲੈਣਾ ਸ਼ਾਇਦ ਇਸ ਤੋਂ ਜ਼ਿਆਦਾ ਹੋਰ ਕੋਈ ਪਰਿੰਦਾ ਨਹੀਂ ਜਾਣਦਾ।
ਸ਼ਿਕਾਰ ਦਾ ਪਿੱਛਾ ਕਰਦੇ ਸਮੇਂ ਕਲਾਬਾਜ਼ੀਆਂ ਪਾਉਣੀਆਂ, ਤਿੱਖੇ-ਤਿੱਖੇ ਮੋੜ ਕੱਟਣੇ ਤੇ ਅਖ਼ੀਰ ਉਸ ਨੂੰ ਮਜ਼ਬੂਤ ਪੰਜਿਆਂ ਨਾਲ ਦਬੋਚ ਲੈਣਾ ਸ਼ਾਇਦ ਇਸ ਤੋਂ ਜ਼ਿਆਦਾ ਹੋਰ ਕੋਈ ਪਰਿੰਦਾ ਨਹੀਂ ਜਾਣਦਾ।
ਇਸ ਦੇ ਖਾਣੇ ਵਿੱਚ ਕੀੜੇ-ਪਤੰਗੇ, ਚਮ-ਚੜੇਕਾਂ ਤੇ ਕਈ ਛੋਟੇ-ਮੋਟੇ ਪੰਛੀ ਸ਼ਾਮਲ ਹਨ।
ਇਸ ਦੇ ਖਾਣੇ ਵਿੱਚ ਕੀੜੇ-ਪਤੰਗੇ, ਚਮ-ਚੜੇਕਾਂ ਤੇ ਕਈ ਛੋਟੇ-ਮੋਟੇ ਪੰਛੀ ਸ਼ਾਮਲ ਹਨ।
ਇੱਲਾਂ ਵਾਂਗੂੰ ਇਸ ਨੂੰ ਵੀ ਉੱਡਦਿਆਂ-ਉੱਡਦਿਆਂ ਹੀ ਆਪਣੇ ਸ਼ਿਕਾਰ ਨੂੰ ਪੈਰਾਂ ਵਿੱਚ ਫੜ ਕੇ ਖਾਣ ਦੀ ਆਦਤ ਹੈ।
ਇੱਲਾਂ ਵਾਂਗੂੰ ਇਸ ਨੂੰ ਵੀ ਉੱਡਦਿਆਂ-ਉੱਡਦਿਆਂ ਹੀ ਆਪਣੇ ਸ਼ਿਕਾਰ ਨੂੰ ਪੈਰਾਂ ਵਿੱਚ ਫੜ ਕੇ ਖਾਣ ਦੀ ਆਦਤ ਹੈ।
ਇਸ ਦੀ ਪ੍ਰਜਨਨ ਰੁੱਤ ਮਈ ਤੋਂ ਜੁਲਾਈ ਤੱਕ 3 ਮਹੀਨੇ ਚੱਲਦੀ ਹੈ, ਜਦੋਂ ਮਾਦਾ ਆਪਣਾ ਆਲ੍ਹਣਾ ਬਣਾਉਣ ਦੀ ਥਾਂ ਉੱਚੇ-ਉੱਚੇ ਰੁੱਖਾਂ ਤੇ ਕਾਵਾਂ ਦੇ ਪੁਰਾਣੇ ਆਲ੍ਹਣਿਆਂ ਵਿੱਚ ਆਂਡੇ ਦਿੰਦੀ ਹੈ।
ਇਸ ਦੀ ਪ੍ਰਜਨਨ ਰੁੱਤ ਮਈ ਤੋਂ ਜੁਲਾਈ ਤੱਕ 3 ਮਹੀਨੇ ਚੱਲਦੀ ਹੈ, ਜਦੋਂ ਮਾਦਾ ਆਪਣਾ ਆਲ੍ਹਣਾ ਬਣਾਉਣ ਦੀ ਥਾਂ ਉੱਚੇ-ਉੱਚੇ ਰੁੱਖਾਂ ਤੇ ਕਾਵਾਂ ਦੇ ਪੁਰਾਣੇ ਆਲ੍ਹਣਿਆਂ ਵਿੱਚ ਆਂਡੇ ਦਿੰਦੀ ਹੈ।
ਖੁੱਲ੍ਹੇ ਮੈਦਾਨ, ਖੇਤ, ਦਰਿਆਵਾਂ ਤੇ ਝੀਲਾਂ ਦੇ ਸੁੰਨਸਾਨ ਕਿਨਾਰੇ, ਪਹਾੜਾਂ ਦੀਆਂ ਢਲਾਣਾਂ ਤੇ ਰੇਤਲੇ ਟਿੱਬੇ ਇਸ ਦੇ ਮਨ-ਭਾਉਂਦੇ ਟਿਕਾਣੇ ਹਨ।
ਖੁੱਲ੍ਹੇ ਮੈਦਾਨ, ਖੇਤ, ਦਰਿਆਵਾਂ ਤੇ ਝੀਲਾਂ ਦੇ ਸੁੰਨਸਾਨ ਕਿਨਾਰੇ, ਪਹਾੜਾਂ ਦੀਆਂ ਢਲਾਣਾਂ ਤੇ ਰੇਤਲੇ ਟਿੱਬੇ ਇਸ ਦੇ ਮਨ-ਭਾਉਂਦੇ ਟਿਕਾਣੇ ਹਨ।
ਪਿਛਲੇ ਕਾਫ਼ੀ ਸਮੇਂ ਤੋਂ ਛੋਟੀ ਗਹਿਰੀ ਨਾਲ ਪੰਜਾਬ ਦੀਆਂ ਹਰੀਆਂ-ਭਰੀਆਂ ਵਾਦੀਆਂ, ਨਹਿਰਾਂ ਦੇ ਕੰਢਿਆਂ, ਝੀਲਾਂ ਦੇ ਕਿਨਾਰਿਆਂ ਤੇ ਕੰਢੀ ਦੇ ਇਲਾਕਿਆਂ ਵਿੱਚ ਕਦੀ ਆਹਮਣਾ-ਸਾਹਮਣਾ ਨਹੀਂ ਹੋਇਆ।
ਪਿਛਲੇ ਕਾਫ਼ੀ ਸਮੇਂ ਤੋਂ ਛੋਟੀ ਗਹਿਰੀ ਨਾਲ ਪੰਜਾਬ ਦੀਆਂ ਹਰੀਆਂ-ਭਰੀਆਂ ਵਾਦੀਆਂ, ਨਹਿਰਾਂ ਦੇ ਕੰਢਿਆਂ, ਝੀਲਾਂ ਦੇ ਕਿਨਾਰਿਆਂ ਤੇ ਕੰਢੀ ਦੇ ਇਲਾਕਿਆਂ ਵਿੱਚ ਕਦੀ ਆਹਮਣਾ-ਸਾਹਮਣਾ ਨਹੀਂ ਹੋਇਆ।
ਇਸ ਦੀ ਆਮਦ ਤੇ ਗਿਣਤੀ ਇਕੱਲੇ ਪੰਜਾਬ ਵਿੱਚ ਹੀ ਨਹੀਂ, ਨਾਲ ਦੇ ਗੁਆਂਢੀ ਇਲਾਕਿਆਂ ਵਿੱਚ ਵੀ ਚੋਖੀ ਘੱਟ ਗਈ ਹੈ।
ਇਸ ਦੀ ਆਮਦ ਤੇ ਗਿਣਤੀ ਇਕੱਲੇ ਪੰਜਾਬ ਵਿੱਚ ਹੀ ਨਹੀਂ, ਨਾਲ ਦੇ ਗੁਆਂਢੀ ਇਲਾਕਿਆਂ ਵਿੱਚ ਵੀ ਚੋਖੀ ਘੱਟ ਗਈ ਹੈ।
ਕਾਰਨ ਚਾਹੇ ਕੋਈ ਵੀ ਹੋਵੇ, ਪਰ ਇਹ ਇੱਕ ਗੰਭੀਰ ਚਿੰਤਾ ਦਾ ਵਿਸ਼ਾ ਹੈ।
ਕਾਰਨ ਚਾਹੇ ਕੋਈ ਵੀ ਹੋਵੇ, ਪਰ ਇਹ ਇੱਕ ਗੰਭੀਰ ਚਿੰਤਾ ਦਾ ਵਿਸ਼ਾ ਹੈ।
ਅੱਜ ਇਹ ਖੂਬਸੂਰਤ ਪੰਛੀ ਸਾਡੀਆਂ ਨਜ਼ਰਾਂ ਤੋਂ ਦੂਰ ਹੋ ਗਿਆ, ਕੱਲ੍ਹ ਨੂੰ ਕੋਈ ਹੋਰ ਹੋ ਜਾਵੇਗਾ।
ਅੱਜ ਇਹ ਖੂਬਸੂਰਤ ਪੰਛੀ ਸਾਡੀਆਂ ਨਜ਼ਰਾਂ ਤੋਂ ਦੂਰ ਹੋ ਗਿਆ, ਕੱਲ੍ਹ ਨੂੰ ਕੋਈ ਹੋਰ ਹੋ ਜਾਵੇਗਾ।
ਅਖ਼ੀਰ ਇਹ ਸਿਲਸਿਲਾ ਕਦੋਂ ਤੱਕ?
ਅਖ਼ੀਰ ਇਹ ਸਿਲਸਿਲਾ ਕਦੋਂ ਤੱਕ?
ਸਦੀਆਂ ਤੋਂ ਪੰਜਾਬ ਦੀ ਧਰਤੀ 'ਤੇ ਨਿਧੜਕ ਵਿਚਰ ਰਹੇ ਇਹਨਾਂ ਸ਼ਿਕਾਰੀ ਪਰਿੰਦਿਆਂ ਦਾ ਇਸ ਤਰ੍ਹਾਂ ਇੱਕ-ਇੱਕ ਕਰਕੇ ਅਲੋਪ ਹੋਣਾ ਕਿਸੇ ਭਵਿੱਖ ਮਾਰੂ ਬਿਪਤਾ ਦਾ ਸੰਕੇਤ ਜਾਪਦਾ ਹੈ।
ਸਦੀਆਂ ਤੋਂ ਪੰਜਾਬ ਦੀ ਧਰਤੀ 'ਤੇ ਨਿਧੜਕ ਵਿਚਰ ਰਹੇ ਇਹਨਾਂ ਸ਼ਿਕਾਰੀ ਪਰਿੰਦਿਆਂ ਦਾ ਇਸ ਤਰ੍ਹਾਂ ਇੱਕ-ਇੱਕ ਕਰਕੇ ਅਲੋਪ ਹੋਣਾ ਕਿਸੇ ਭਵਿੱਖ ਮਾਰੂ ਬਿਪਤਾ ਦਾ ਸੰਕੇਤ ਜਾਪਦਾ ਹੈ।
ਸੋ ਧੰਨਵਾਦ ਜੀ।
ਸੋ ਧੰਨਵਾਦ ਜੀ।